ਕਹਿੰਦੇ ਮਨਸੂਰ ਨੂੰ ਜਦੋਂ ਸੂਲੀ ਚਾੜ੍ਹਿਆ ਜਾਣਾ ਸੀ ਨਾ, ਇਹਨੂੰ ਹੁਕਮ ਹੋ ਗਿਆ ਵੀ ਸੂਲੀ ਤੇ ਚਾੜ੍ਹਿਆ ਜਾਏ, ਸ਼ਹੀਦ ਕੀਤਾ ਜਾਏ। ਕਹਿੰਦੇ ਦਿਨ ਮਿੱਥ ਦਿੱਤਾ ਗਿਆ ਵੀ ਫਲਾਣੇ ਦਿਨ, ਇਉਂ ਕਹਿ ਲਓ ਵੀ ਕੱਲ੍ਹ ਨੂੰ ਇਹਨੂੰ ਸੂਲੀ ਤੇ ਚਾੜ੍ਹਿਆ ਜਾਏਗਾ। ਰੱਬ ਨਾਲ ਪ੍ਰੇਮ ਕਰਨ ਵਾਲਾ, ਪਿਆਰ ਕਰਨ ਵਾਲਾ ਇੱਕ ਬੰਦੇ ਨੇ ਵੇਖਿਆ ਵੀ ਮਨਸੂਰ ਨੂੰ ਕੱਲ੍ਹ ਨੂੰ ਸੂਲੀ ਚਾੜ੍ਹ ਦੇਣਾ। ਕਹਿੰਦਾ ਹੈ ਬੰਦਗੀ ਕਰਨ ਵਾਲਾ, ਮੇਰੇ ਮਨ 'ਚ ਇੱਕ ਖਿਆਲ ਹੈ, ਕੋਈ ਸਵਾਲ ਨੇ, ਮੈਂ ਮਨਸੂਰ ਨੂੰ ਪੁੱਛ ਲਵਾਂ। ਮਨ 'ਚ ਖਿਆਲ ਆ ਗਿਆ। ਉਹ ਮਨਸੂਰ ਦੇ ਕੋਲ ਪਹੁੰਚਿਆ। ਉਹਨੇ ਜਾ ਕੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦਾ ਮੈਨੂੰ ਪਤਾ ਹੈ ਵੀ ਤੈਨੂੰ ਕੱਲ੍ਹ ਨੂੰ ਸੂਲੀ ਚਾੜ੍ਹ ਦਿੱਤਾ ਜਾਣਾ, ਪਰ ਮੇਰੇ ਮਨ 'ਚ ਕੋਈ ਸਵਾਲ ਨੇ, ਮੈਨੂੰ ਜਵਾਬ ਨਹੀਂ ਮਿਲਦਾ ਪਿਆ, ਤੇ ਹੋ ਸਕਦਾ ਤੂੰ ਮੇਰੇ ਸਵਾਲਾਂ ਦਾ ਜਵਾਬ ਦੇ ਜਾਵੇਂ। ਮਨਸੂਰ ਨੇ ਕਿਹਾ ਵੀ ਦੱਸ ਦੇ ਵੀ ਜੇ ਹੋ ਸਕਿਆ ਤੇ ਮੈਂ ਤੈਨੂੰ ਜਵਾਬ ਦੇ ਕੇ ਜਾਵਾਂ, ਦੱਸ ਦੇ ਭਾਈ ਕਿਹੜੇ ਸਵਾਲ ਨੇ। ਇਹਨੇ ਗੁਰਮੁਖੋ ਪਹਿਲਾ ਸਵਾਲ ਕੀਤਾ ਹੈ, ਧਿਆਨ ਕਰੋ ਇੱਧਰ। ਇਹਨੇ ਕਿਹਾ ਦਾਨ ਦੀ ਹੱਦ ਕੀ ਹੈ? ਦੂਸਰਾ ਸਵਾਲ ਹੈ ਵੀ ਤਿਆਗ ਦੀ ਹੱਦ ਕੀ ਹੈ? ਤੇ ਕਹਿਣ ਲੱਗਾ ਮੇਰਾ ਤੀਸਰਾ ਸਵਾਲ ਹੈ ਵੀ ਪਿਆਰ ਦੀ ਹੱਦ ਕੀ ਹੈ? ਮਨਸੂਰ ਨੇ ਕਿਹਾ ਵੀ ਤੂੰ ਸਵਾਲ ਬੜੇ ਵਧੀਆ ਕੀਤੇ ਨੇ, ਬਹੁਤ ਵਧੀਆ ਕੀਤੇ ਨੇ। ਕਹਿੰਦੇ ਪਹਿਲਾਂ ਇੱਕ ਕੰਮ ਕਰ, ਆ ਕੋਈ ਲੁੱਕ ਛਿਪ ਕੇ ਨਾ ਮੈਨੂੰ, ਮੈਂ ਕਈ ਦਿਨਾਂ ਤੋਂ ਭੁੱਖਾ, ਮੈਨੂੰ ਪ੍ਰਸ਼ਾਦਾ ਨਹੀਂ ਦਿੱਤਾ ਗਿਆ, ਮੈਨੂੰ ਸੂਲੀ ਚਾੜ੍ਹਿਆ ਜਾਣਾ ਸੀ, ਆ ਕੋਈ ਬੰਦਾ ਲੁੱਕ ਛਿਪ ਕੇ ਮੈਨੂੰ ਅੱਧਾ ਕੁ ਪ੍ਰਸ਼ਾਦਾ ਦੇ ਗਿਆ ਤੇ ਮੈਨੂੰ ਤੇ ਕੱਲ੍ਹ ਨੂੰ ਸੂਲੀ ਚਾੜ੍ਹ ਦਿੱਤਾ ਜਾਣਾ, ਮੈਂ ਤੇ ਇੰਨੇ ਦਿਨਾਂ ਦਾ ਜਿਹੜਾ ਭੁੱਖਾ ਬੈਠਾ, ਰਾਤ ਨੂੰ ਖਾ ਕੇ ਤਾਂ ਕੀ ਕਰਾਂਗਾ, ਇਹ ਤੂੰ ਛਕ ਲੈ, ਛਕ, ਫਿਰ ਮੈਂ ਤੈਨੂੰ ਤੇਰੇ ਸਵਾਲ ਦਾ ਜਵਾਬ ਦਿਆਂਗਾ ਵੀ ਇਹਦੀ ਹੱਦ ਕਿੱਥੇ ਹੈ। ਉਹ ਹੈਰਾਨ ਹੋ ਗਿਆ ਸੁਣਨ ਵਾਲਾ, ਕਹਿੰਦਾ ਤੁਸੀਂ ਨਹੀਂ ਛਕਦੇ? ਕਹਿੰਦਾ ਮੈਂ ਛਕ ਕੀ ਕਰਨਾ, ਮੈਂ ਤੇ ਕੱਲ੍ਹ ਨੂੰ ਸੂਲੀ ਚਾੜ੍ਹ ਜਾਣਾ, ਮਰ ਜਾਣਾ, ਸ਼ਹੀਦ ਹੋ ਜਾਣਾ, ਮੈਂ ਕੀ ਕਰਨਾ ਹੁਣ ਛਕ ਕੇ। ਉਹ ਜਦੋਂ ਛਕਣ ਲੱਗਾ ਤੇ ਮਨਸੂਰ ਨੇ ਉਹਦੀ ਬਾਂਹ ਫਕੜ ਲਈ। ਮਨਸੂਰ ਕਹਿੰਦਾ ਬਸ ਇਹੀ ਦਾਨ ਦੀ ਹੱਦ ਹੈ, ਇਸ ਤੋਂ ਵੱਡਾ ਦਾਨ ਨਹੀਂ। ਜਦੋਂ ਆਪਣੀ ਥਾਲੀ ਵਿੱਚੋਂ ਚੁੱਕ ਕੇ ਕਿਸੇ ਦੂਜੇ ਦੀ ਮੂੰਹ ਵਿੱਚ ਬੁਰਕੀ ਪਾ ਦਿਓਗੇ, ਸਮਝ ਲਓ ਸਭ ਤੋਂ ਵੱਡਾ ਦਾਨ ਇਹੀ ਹੈ। ਅਸੀਂ ਤਾਂ ਦੂਜੇ ਦੀ ਥਾਲੀ ਵਿੱਚੋਂ ਖੋਹਣ ਨੂੰ ਤਿਆਰ ਬੈਠੇ ਹਾਂ। ਧਿਆਨ ਹੈ ਗੱਲ, ਮਾਫ ਕਰਿਆ ਜੇ। ਅਸੀਂ ਤਾਂ ਕਿਸੇ ਦਾ ਹੱਕ ਖੋਹਣ ਲੱਗਿਆ ਇੱਕ ਸੈਕਿੰਡ ਲਾਉਂਦੇ ਹਾਂ। ਸਭ ਤੋਂ ਵੱਡਾ ਦਾਨ ਹੀ ਇਹ ਹੈ ਦੁਨੀਆ ਦੇ ਅੰਦਰ ਵੀ ਆਪਣੀ ਥਾਲੀ ਵਿੱਚੋਂ ਕੱਢ ਕੇ ਕਿਸੇ ਭੁੱਖੇ ਦੇ ਮੂੰਹ ਵਿੱਚ ਗਰਾਹੀ ਪਾ ਦੇਣੀ। ਇਸ ਤੋਂ ਵੱਡਾ ਦਾਨ ਨਹੀਂ ਹੈਗਾ ਦੁਨੀਆ ਦੇ ਅੰਦਰ ਕੋਈ ਵੀ। ਕਰਦੀ ਹੈ ਸਿੱਖ ਕੌਮ ਸੇਵਾ ਕਰਦੀ ਹੈ ਨਾ, ਬੜੀ ਚੰਗੀ ਗੱਲ ਹੈ। ਅਸੀਂ ਜਦੋਂ ਦੇਖਦੇ ਹਾਂ ਵੀ ਕਿਸੇ ਨੂੰ ਮੁਸੀਬਤ ਆਈ ਹੈ, ਸਿੱਖ ਜਾ ਕੇ ਸਿੱਖਾਂ ਦੀ ਮਦਦ ਕਰ ਰਹੇ ਨੇ ਨਾ ਪੰਜਾਬ ਦੇ ਵਿੱਚ, ਇਹਨੂੰ ਕਹਿੰਦੇ ਨੇ ਸਭ ਤੋਂ ਵੱਡਾ ਦਾਨ ਹੈ, ਬਹੁਤ ਚੰਗੀ ਗੱਲ ਹੈ। ਇਹ ਦਾਨ ਦੀ ਹੱਦ ਹੈ, ਇਸ ਤੋਂ ਅੱਗੇ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ। ਪਰ ਉਹਨੇ ਕਿਹਾ ਵੀ ਤਿਆਗ ਦੀ ਹੱਦ ਕੀ ਹੈ? ਮਨਸੂਰ ਨੇ ਕਿਹਾ ਵੀ ਆਪਣੀ ਅੱਖਾਂ ਬੰਦ ਕਰ, ਅੱਖਾਂ ਬੰਦ ਕਰ ਲੈ।
ਉਹਨੇ ਅੱਖਾਂ ਬੰਦ ਕੀਤੀਆਂ ਤੇ ਮਨਸੂਰ ਕੋਲ ਬੰਦਗੀ ਸੀ। ਮਨਸੂਰ ਨੇ ਚੌਕੜਾ ਮਾਰਿਆ ਸੀ, ਆਪਣੇ ਸਰੀਰ ਦੇ ਵਿੱਚੋਂ ਸਵਾਸਾਂ ਨੂੰ ਕੱਢ ਦਿੱਤਾ, ਰਹਿ ਗਿਆ ਇਕੱਲਾ ਸਰੀਰ। ਜੋ 2 ਕੁ ਮਿੰਟ ਬਾਅਦ ਉਹਨੇ ਅੱਖਾਂ ਖੋਲ੍ਹੀਆਂ ਨਾ, ਤਾਂ ਉਹਨੇ ਹਿਲਾ ਹਲੂ ਕੇ ਵੇਖਿਆ, ਉਹਨੇ ਕਿਹਾ ਮਨਸੂਰ ਤੇ ਚਲਾ ਗਿਆ, ਇਹ ਤਾਂ ਸੂਲੀ ਚਾੜ੍ਹਿਆ ਜਾਣਾ ਸੀ, ਤੇ ਪਹਿਲੇ ਸਰੀਰ ਨੂੰ ਛੱਡ ਗਿਆ। ਉਹ ਡਰ ਗਿਆ। ਉਹਨੇ ਕਿਹਾ ਇੱਥੋਂ ਨਿਕਲੇਗਾ ਕਿਵੇਂ? ਜੇ ਕਿਸੇ ਸਰਕਾਰ ਨੂੰ ਪਤਾ ਲੱਗ ਗਿਆ, ਕਿਸੇ ਨੂੰ ਪਤਾ ਲੱਗ ਗਿਆ ਵੀ ਮਨਸੂਰ ਨੂੰ ਇਹਨੇ ਮਾਰ ਦਿੱਤਾ, ਤੇਰੇ ਤੇ ਕਤਲ ਪੈ ਜਾਵੇਗਾ, ਇੱਥੋਂ ਨਿਕਲਣ ਦਾ ਬਹਾਨਾ ਵੇਖ। ਕਹਿੰਦੇ ਡਰ ਦਾ ਮਾਰਿਆ ਜਦੋਂ ਉੱਠ ਕੇ ਟੁਰਨ ਲੱਗਾ ਨਾ, ਕਹਿੰਦੇ ਮਨਸੂਰ ਨੇ ਸਰੀਰ ਵਿੱਚ ਵਾਪਸ ਆ ਕੇ ਤੇ ਉਹਨੂੰ ਬਾਂਹ ਤੋਂ ਫੜ ਲਿਆ। ਕਹਿੰਦਾ ਚੱਲਿਆ ਕਿੱਧਰ ਹੈ? ਕਹਿੰਦਾ ਯਾਦ ਰੱਖੀਂ, ਤੂੰ ਪੁੱਛਿਆ ਵੀ ਤਿਆਗ ਦੀ ਹੱਦ ਕੀ ਹੈ? ਕਹਿੰਦਾ ਮਹਾਂਪੁਰਖ ਰੱਬ ਦਾ ਪਿਆਰਾ ਬੰਦਗੀ ਕਰਨ ਵਾਲਾ ਜੇ ਤਿਆਗਣ ਤੇ ਆ ਜਾਏ ਨਾ, ਉਹ ਕਹਿੰਦੇ ਕੱਲੀ ਮਾਇਆ ਨਹੀਂ ਤਿਆਗਦਾ, ਉਹ ਕੱਲਾ ਘਰ-ਬਾਰ ਨਹੀਂ ਤਿਆਗਦਾ, ਉਹ ਤਿਆਗਣ ਤੇ ਆ ਜਾਏ ਤੇ ਆਪਣੇ ਸਰੀਰ ਨੂੰ ਵੀ ਤਿਆਗ ਜਾਂਦਾ। ਉਹ ਆਪਣੇ ਸਰੀਰ ਨੂੰ ਵੀ ਤਿਆਗ ਦਿੰਦਾ ਹੈ, ਕਿਉਂਕਿ ਗੁਰਬਾਣੀ ਕਹਿੰਦੀ ਗੁਰਮੁਖ ਆਵੇ ਜਾਏ, ਪੜ੍ਹੋ ਜਰਾ ਧਿਆਨ ਨਾਲ, ਗੁਰਮੁਖ ਆਵੇ ਜਾਏ। ਕਹਿੰਦੇ ਗੁਰਮੁਖ ਬੰਦਾ ਹੈ, ਉਹ ਰੱਬ ਦੀ ਬੰਦਗੀ ਕਰਨ ਵਾਲਾ ਹੈ, ਉਹ ਚਾਹੇ ਤੇ ਆਪਣੇ ਸਰੀਰ ਨੂੰ ਆਪਣੀ ਮਰਜ਼ੀ ਨਾਲ ਛੱਡ ਕੇ ਜਾ ਸਕਦਾ ਹੈ। ਇਹ ਤਿਆਗ ਦੀ ਹੱਦ ਹੈ। ਉਹਨੇ ਕਿਹਾ ਮੇਰਾ ਤੀਜਾ ਸਵਾਲ ਹੈ, ਪਿਆਰ ਦੀ ਹੱਦ ਕੀ ਹੈ? ਉਹਨੇ ਕਿਹਾ ਅੱਜ ਨਹੀਂ, ਸਵੇਰੇ ਉੱਥੇ ਆਵੀਂ ਜਿੱਥੇ ਮੈਨੂੰ ਸੂਲੀ ਤੇ ਚਾੜ੍ਹਿਆ ਜਾਣਾ, ਸ਼ਹੀਦ ਕੀਤਾ ਜਾਣਾ। ਉਹਨੇ ਕਿਹਾ ਫਿਰ ਤੁਸੀਂ ਤੇ ਸ਼ਹੀਦ ਹੋ ਜਾਣਾ, ਤੁਹਾਨੂੰ ਤੇ ਸੂਲੀ ਤੇ ਚਾੜ੍ਹ ਦਿੱਤਾ ਜਾਣਾ ਹੈ, ਤੇ ਮੇਰੇ ਸਵਾਲ ਦਾ ਜਵਾਬ ਕੌਣ ਦੇਗਾ ਵੀ ਪਿਆਰ ਦੀ ਹੱਦ ਕੀ ਹੈ? ਉਹਨੇ ਕਿਹਾ ਉੱਥੇ ਆਈਂ ਤੈਨੂੰ ਸਵਾਲ, ਅਗਰ ਮੈਨੂੰ ਮੇਰੇ ਸਰੀਰ ਦੇ ਟੁਕੜੇ ਟੁਕੜੇ ਵੀ ਹੋ ਜਾਣਗੇ ਨਾ, ਤੇ ਮੇਰੇ ਸਰੀਰ ਦੇ ਟੁਕੜਿਆਂ ਵਿੱਚੋਂ ਵੀ ਤੇਰੇ ਸਵਾਲ ਦੇ ਜਵਾਬ ਮਿਲੇਗਾ। ਉਹਨੇ ਕਿਹਾ ਠੀਕ ਹੈ। ਅਗਲਾ ਦਿਨ ਬਗਦਾਦ ਦੀ ਧਰਤੀ ਸੀ, ਬੜੇ ਲੋਕ, ਇਤਿਹਾਸ ਕਹਿੰਦਾ ਵੀ 1 ਲੱਖ ਬੰਦਾ ਉੱਥੇ ਇਕੱਠਾ ਹੋਇਆ ਸੀ ਵੇਖਣ ਵਾਸਤੇ ਵੀ ਮਨਸੂਰ ਨੂੰ ਸੂਲੀ ਤੇ ਚਾੜ੍ਹਿਆ ਜਾਣਾ। ਲੋਕ ਵੇਖਣ ਵਾਸਤੇ ਆਏ ਨੇ। ਕਹਿੰਦੇ ਨੇ ਜਦੋਂ ਮਨਸੂਰ ਨੂੰ ਸੂਲੀ ਤੇ ਚਾੜ੍ਹਿਆ ਗਿਆ, ਸਰੀਰ ਦੇ ਟੁਕੜੇ ਟੁਕੜੇ ਹੋ ਗਏ। ਕਹਿੰਦੇ ਸਰੀਰ ਦੇ ਮਾਸ ਦਾ ਇੱਕ ਟੁਕੜਾ, ਉਹ ਸਵਾਲੀਆ ਵੀ ਉੱਥੇ ਖਲੋਤਾ ਸੀ, ਉਹਦੇ ਪੈਰਾਂ ਵਿੱਚ ਆਣ ਡਿੱਗਾ। ਉਹਦੇ ਕੋਲ ਆ ਕੇ ਡਿੱਗਦਾ ਹੈ, ਚਰਨਾਂ ਦੇ ਕੋਲ ਆ ਕੇ ਡਿੱਗ ਪਿਆ, ਪੈਰਾਂ ਕੋਲ ਆ ਕੇ ਡਿੱਗ ਪਿਆ। ਉਸ ਟੁਕੜੇ ਵਿੱਚੋਂ ਆਵਾਜ਼ ਆਈ, ਕਹਿੰਦੇ ਸਵਾਲੀਆ ਸਵਾਲ ਕਰ। ਤੋ ਕਹਿੰਦਾ ਹੈ ਮੇਰਾ ਤੀਸਰਾ ਸਵਾਲ ਹੈ। ਉਹਨੇ ਕਿਹਾ ਪਿਆਰ ਦੀ ਹੱਦ ਕਿੱਥੇ ਹੈ, ਪਿਆਰ ਦੀ ਹੱਦ ਕੀ ਹੈ? ਉਹਨੇ ਕਿਹਾ ਯਾਦ ਰੱਖੀਂ, ਦਾਨ ਦੀ ਹੱਦ ਹੋ ਸਕਦੀ ਏ, ਤਿਆਗ ਦੀ ਹੱਦ ਹੋ ਸਕਦੀ ਏ, ਪਿਆਰ ਦੀ ਕੋਈ ਹੱਦ ਨਹੀਂ। ਰੱਬ ਨੂੰ ਪ੍ਰੇਮ ਕਰਨ ਵਾਲਾ ਭਾਵੇਂ ਸ਼ਹੀਦ ਵੀ ਹੋ ਜਾਂਦਾ ਹੈ, ਉਹਦੇ ਸਰੀਰ ਦੇ ਟੁਕੜਿਆਂ ਵਿੱਚੋਂ ਵੀ ਰੱਬ ਦੇ ਨਾਮ ਦੀ ਆਵਾਜ਼ ਆਉਂਦੀ ਹੈ। ਆਈ ਸੀ ਕਿ ਨਹੀਂ? ਫਿਰ ਜਦੋਂ ਭਾਈ ਮਤੀ ਦਾਸ ਨੂੰ ਸ਼ਹੀਦ ਕੀਤਾ ਗਿਆ ਸੀ, ਇਤਿਹਾਸ ਪੜ੍ਹਦੇ ਹੋ ਵੀ ਸਰੀਰ ਦੇ ਦੋ ਟੁਕੜੇ ਹੋ ਗਏ ਸਨ, ਇੱਕ ਪੰਕਤੀ ਦੀ ਆਵਾਜ਼ ਜਪਜੀ ਸਾਹਿਬ ਦੀ ਇੱਕ ਟੁਕੜੇ ਵਿੱਚ ਆਉਂਦੀ ਸੀ ਤੇ ਇੱਕ ਇੱਕ ਪਾਸੇ ਆਉਂਦੀ ਸੀ। ਆਉਂਦੀ ਸੀ ਕਿ ਨਹੀਂ ਆਉਂਦੀ? ਇਤਿਹਾਸ ਪੜ੍ਹਦੇ ਹੋ ਨਾ।
ਕਹਿੰਦੇ ਦਾਨ ਦੀ ਹੱਦ ਹੋ ਸਕਦੀ ਹੈ, ਤਿਆਗ ਦੀ ਹੱਦ ਹੋ ਸਕਦੀ ਹੈ, ਕਹਿੰਦੇ ਪਿਆਰ ਦੀ ਕੋਈ ਹੱਦ ਨਹੀਂ। ਪਿਆਰ ਕਰਨਾ ਵਾਲਾ ਤੇ ਇਹ ਇਹੋ ਜਿਹੀਆਂ ਅਵਸਥਾ ਤੇ ਵੀ ਅੱਪੜ ਜਾਂਦਾ ਹੈ। ਉਹ ਸ਼ਹੀਦ ਵੀ ਹੋ ਜਾਏਗਾ ਨਾ, ਤੇ ਉਹਦੇ ਟੁਕੜਿਆਂ ਵਿੱਚੋਂ ਰੱਬ ਦੇ ਨਾਮ ਦੀ ਆਵਾਜ਼ ਆ ਜਾਏਗੀ। ਉੱਥੇ ਆਵਾਜ਼ ਆਈ ਸੀ, ਅਨਹਲ ਹੱਕ, ਅਨਹਲ ਹੱਕ, ਅਨਹਲ ਹੱਕ। ਆ ਤਿੰਨ ਵਾਰ ਆਵਾਜ਼ ਆਈ। ਉਹਨੇ ਕਿਹਾ, ਬੰਦਿਆ ਸਵਾਲ ਨਾ ਕਰ, ਇਹ ਤਾਂ ਆਤਮਾ ਰੱਬ ਨਾਲ ਜੁੜੀ ਸੀ ਤੇ ਰੱਬ ਦੇ ਕੋਲ ਹੀ ਪਹੁੰਚੀ ਪਈ ਹੈ, ਇਹ ਤਾਂ ਰੱਬ ਨਾਲ ਪ੍ਰੇਮ ਕਰਨ ਵਾਲੀ ਸੀ। ਤਾਂ ਮੈਂ ਬੇਨਤੀ ਕੀਤੀ ਸੀ ਪਿਆਰਿਓ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ।